ਪੰਜਾਬ ਭਰ ਦੇ ਮੁਲਾਜ਼ਮਾਂ ਨੇ ਆਪਣੇ ਸੰਘਰਸ਼ ਨੂੰ ਇੱਕ ਨਵਾਂ ਰੂਪ ਦੇ ਦਿੱਤਾ। ਹੁਣ ਵੱਖ-ਵੱਖ ਵਰਗਾਂ ਦੇ ਮੁਲਾਜ਼ਮ ਵੱਖ-ਵੱਖ ਢੰਗ ਨਾਲ ਆਪਣੇ ਮਨ ਦਾ ਰੋਸ ਜ਼ਾਹਰ ਕਰ ਰਹੇ ਆ। ਦਰਅਸਲ ਪੰਜਾਬ ਦੇ ਮੁਲਾਜ਼ਮਾਂ ਨੂੰ ਖਾਸ ਕਰਕੇ ਬਹੁਤ ਵੱਡੀ ਆਸ ਸੀ ਵੀ ਇਸ ਵਾਰ ਬਜਟ ਸੈਸ਼ਨ ਵਿੱਚ ਜਦੋਂ ਹਰਪਾਲ ਸਿੰਘ ਚੀਮਾ ਸਾਹਿਬ ਬਜਟ ਪੇਸ਼ ਕਰਨਗੇ ਤੇ ਉਹਨਾਂ ਦੀਆਂ ਮੰਗਾਂ ਦਾ ਜ਼ਿਕਰ ਜ਼ਰੂਰ ਹੋਊਗਾ, ਪਰ ਤਕਰੀਬਨ ਸਾਰੀਆਂ ਮੰਗਾਂ ਜਿਹੜੀਆਂ ਸੀ ਉਹ ਬਜਟ ਵਿੱਚੋਂ ਬਾਹਰ ਸੀ। ਕੇਵਲ 42 ਤੇ 36 ਕਿਸ਼ਤਾਂ 'ਚ ਮੁਲਾਜ਼ਮਾਂ ਨੂੰ ਏਰੀਅਰ ਦੇਣ ਬਾਰੇ ਜ਼ਰੂਰ ਜ਼ਿਕਰ ਕੀਤਾ ਗਿਆ ਸੀ। ਸੋ ਰੋਸ ਵਿੱਚ ਖਾਸ ਕਰਕੇ ਜਿਹੜੇ ਪੰਜਾਬ ਰੋਡਵੇਜ਼, ਪਨਬੱਸ, PRTC ਤੇ ਕੰਟਰੈਕਟ ਵਰਕਰ ਨੇ, ਉਹਨਾਂ ਵਿੱਚ ਬਹੁਤ ਵੱਡਾ ਰੋਸ ਹੈ, ਕਿਉਂਕਿ ਪਿਛਲੇ ਦਿਨੀ ਉਹਨਾਂ ਦੀ ਇੱਕ ਮੀਟਿੰਗ ਵੀ ਹੋਈ ਸੀ ਜਿਹਦੇ ਵਿੱਚ ਐਡਵੋਕੇਟ ਜਨਰਲ ਸਾਹਿਬ ਵੀ ਸ਼ਾਮਲ ਸੀ ਔਰ ਇਦਾਂ ਦੇ ਸੰਕੇਤ ਸਰਕਾਰ ਵੱਲੋਂ ਮਿਲੇ ਸੀ ਵੀ ਜਿਹੜੇ ਟਰਾਂਸਪੋਰਟ ਵਿਭਾਗ ਦੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਨੇ ਉਹਨਾਂ ਲਈ ਵੱਖਰੀ ਕੋਈ ਰੈਗੂਲਰ ਨੀਤੀ ਬਣਾ ਕੇ ਤੇ ਰੈਗੂਲਰ ਕੀਤਾ ਜਾਵੇਗਾ, ਪਰ ਇਦਾਂ ਦਾ ਦਿਸ ਨਹੀਂ ਰਿਹਾ। ਜਿਹਨੂੰ ਲੈ ਕੇ ਅੱਜ ਰੋਡਵੇਜ ਦੇ ਜਿਹੜੇ PRTC ਦੇ, ਪਨਬੱਸ ਦੇ ਜਿਹੜੇ ਠੇਕਾ ਤੇ ਆਊਟਸੋਰਸ ਮੁਲਾਜ਼ਮ ਸੀ, ਉਹ ਸਵੇਰੇ 10 ਵਜੇ ਪੰਜਾਬ ਭਰ ਦੇ ਬੱਸ ਅੱਡਿਆਂ 'ਚ ਪੁੱਜ ਗਏ ਤੇ 10 ਵਜੇ ਤੋਂ ਲੈ ਕੇ 12 ਵਜੇ ਤੱਕ 2 ਘੰਟੇ ਉਹਨਾਂ ਨੇ ਪ੍ਰੋਟੈਸਟ ਕੀਤਾ, ਬੱਸ ਅੱਡਿਆਂ ਵਿੱਚ ਪ੍ਰਦਰਸ਼ਨ ਕੀਤਾ, ਜਿਹਦੇ ਨਾਲ ਬੱਸ ਸੇਵਾ ਵੀ ਕਿਸੇ ਹੱਦ ਤੱਕ ਪ੍ਰਭਾਵਿਤ ਹੋਈ। ਪਰ ਗੱਲ ਇੱਥੇ ਹੀ ਖਤਮ ਨਹੀਂ ਹੋਈ, ਨਾਲ ਹੀ ਯੂਨੀਅਨ ਨੇ ਧਮਕੀ ਦੇ ਦਿੱਤੀ ਹੈ ਵੀ ਜੇ ਉਹਨਾਂ ਨੂੰ ਰੈਗੂਲਰ ਕਰਨ, ਉਹਨਾਂ ਦੀਆਂ ਤਨਖਾਹਾਂ ਵਧਾਉਣ ਤੇ ਹੋਰ ਮੁੱਦਿਆਂ ਤੇ ਚਰਚਾ ਨਾ ਕੀਤੀ ਤੇ ਫਿਰ ਉਹ 7, 8 ਤੇ 9 ਅਪ੍ਰੈਲ ਨੂੰ 3 ਦਿਨ ਸਾਰੇ ਪੰਜਾਬ 'ਚ ਰੋਡਵੇਜ਼ ਦੀਆਂ ਬੱਸਾਂ ਦਾ ਚੱਕਾ ਜਾਮ ਕਰ ਦੇਣਗੇ। ਇਹ ਬੜਾ ਸਪਸ਼ਟ ਹੈ ਵੀ ਟਰਾਂਸਪੋਰਟ ਵਿਭਾਗ ਦੀ ਜੇ 1 ਘੰਟਾ ਵੀ ਹੜਤਾਲ ਹੋ ਜੇ ਤੇ ਲੱਖਾਂ ਰੁਪਏ ਦਾ ਨੁਕਸਾਨ ਹੁੰਦਾ, ਤੇ ਜਦੋਂ 3 ਦਿਨ ਬੱਸਾਂ ਬੰਦ ਰਹਿਣਗੀਆਂ ਕਿੰਨਾ ਨੁਕਸਾਨ ਹੋਊਗਾ ਔਰ ਹਜ਼ਾਰਾਂ ਸਵਾਰੀਆਂ ਕਿੰਨੀਆਂ ਪਰੇਸ਼ਾਨ ਹੋਣਗੀਆਂ, ਇਹਦਾ ਅੰਦਾਜ਼ਾ ਸਹਿਜੇ ਲਾਇਆ ਜਾ ਸਕਦਾ। ਪਰ ਯੂਨੀਅਨ ਦਾ ਇਹ ਕਹਿਣਾ ਵੀ ਵਾਰ-ਵਾਰ ਸਾਡੇ ਨਾਲ ਜਿਹੜਾ ਵਾਅਦਾ ਕਰਕੇ ਵਾਅਦਾ ਖਿਲਾਫੀ ਕੀਤੀ, ਉਹਦੇ ਵਿਰੁੱਧ ਅਸੀਂ ਹੜਤਾਲ ਕਰਾਂਗੇ। ਔਰ ਇੱਕ Taza Khabar ਇਹ ਮਿਲੀ ਹੈ ਵੀ ਮੁਲਾਜ਼ਮਾਂ ਦੇ ਰੋਸ ਨੂੰ ਮੁੱਖ ਰੱਖਦਿਆਂ ਪੰਜਾਬ ਦੇ ਟਰਾਂਸਪੋਰਟ ਮੰਤਰੀ ਲਾਲਜੀਤ ਸਿੰਘ ਭੁੱਲਰ ਨੇ ਹੰਗਾਮੀ ਹਾਲਤ ਵਿੱਚ ਯੂਨੀਅਨ ਦੀ ਲੀਡਰਸ਼ਿਪ ਨੂੰ ਚੰਡੀਗੜ੍ਹ ਸੱਦਿਆ ਤੇ ਉਹਨਾਂ ਨਾਲ ਮੀਟਿੰਗ ਕੀਤੀ ਜਾ ਰਹੀ ਹੈ। ਮੀਟਿੰਗ ਤੋਂ ਕੀ ਨਿਕਲਦਾ ਇਹ ਬਾਅਦ 'ਚ ਪਤਾ ਲੱਗੂਗਾ, ਪਰ ਇੱਕ ਗੱਲ ਸਾਫ਼ ਹੈ ਵੀ ਮੁਲਾਜ਼ਮਾਂ ਦੇ ਰੋਸ ਨੂੰ ਦੇਖਦਿਆਂ ਸਰਕਾਰ ਸਰਗਰਮ ਹੋਈ ਹੈ।
ਇਸੇ ਤਰ੍ਹਾਂ ਦੂਸਰੀ ਖਬਰ ਮੁਲਾਜ਼ਮਾਂ ਦੀ ਇਹ ਹੈ ਵੀ ਖਾਸ ਕਰਕੇ ਜਿਹੜੇ ਦਫ਼ਤਰੀ ਮੁਲਾਜ਼ਮ ਨੇ, ਕਲੈਰੀਕਲ ਸਟਾਫ ਹੈ, ਡੀਸੀ ਦਫ਼ਤਰਾਂ ਦੇ ਮੁਲਾਜ਼ਮ ਨੇ, ਉਹ ਵੱਡੇ ਪ੍ਰੋਟੈਸਟ ਦੇ ਰਾਹ ਪੈ ਰਹੇ ਨੇ। ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਨੇ, ਹੋਰ ਮੁਲਾਜ਼ਮਾਂ ਨੇ ਇਕੱਠਿਆਂ ਹੋ ਕੇ ਜਲੰਧਰ 'ਚ ਵੱਡੇ ਪੱਧਰ ਤੇ ਪ੍ਰੋਟੈਸਟ ਕੀਤਾ। ਖਾਸ ਕਰਕੇ ਸਰਕਾਰ ਨੇ ਜਿਹੜਾ ਬਜਟ ਪੇਸ਼ ਕੀਤਾ ਹੈ, ਉਹਦੀਆਂ ਕਾਪੀਆਂ ਫੜ ਕੇ ਥਾਂ ਥਾਂ ਤੇ ਪ੍ਰਦਰਸ਼ਨ ਕੀਤਾ ਔਰ ਇਹ ਗੱਲ ਕਹੀ ਹੈ ਵੀ ਇਸ ਬਜਟ ਵਿੱਚ ਵੀ ਉਹਨਾਂ ਨਾਲ ਇਨਸਾਫ ਨਹੀਂ ਹੋਇਆ, ਬੇਇਨਸਾਫੀ ਹੋਈ ਹੈ, ਕਿਉਂਕਿ ਮੁਲਾਜ਼ਮ ਲੀਡਰਾਂ ਦਾ ਕਹਿਣਾ ਵੀ ਸੈਕੰਡ ਲਾਸਟ ਬਜਟ ਸੀ ਜਿਹੜਾ ਮਾਨ ਸਰਕਾਰ ਦਾ, ਉਹਨਾਂ ਨੂੰ ਬਹੁਤ ਵੱਡੀ ਆਸ ਸੀ ਵੀ ਉਹਦੇ 'ਚ ਉਹਨਾਂ ਦੀਆਂ ਮੰਗਾਂ ਪ੍ਰਵਾਨ ਹੋਣਗੀਆਂ। ਔਰ ਇਸ ਵੇਲੇ ਜਦੋਂ ਜਲੰਧਰ ਪ੍ਰੋਟੈਸਟ ਕਰ ਰਹੇ ਸੀ ਤੇ ਮੁਲਾਜ਼ਮਾਂ ਦੇ ਲੀਡਰ, ਖਾਸ ਕਰਕੇ ਡੀਸੀ ਦਫ਼ਤਰਾਂ ਦੇ ਮੁਲਾਜ਼ਮਾਂ ਦੇ ਲੀਡਰ ਤਜਿੰਦਰ ਸਿੰਘ ਨੰਗਲ, ਇਸੇ ਤਰ੍ਹਾਂ ਸੀਪੀਐਫ ਕਰਮਚਾਰੀ ਯੂਨੀਅਨ ਦੇ ਪ੍ਰਧਾਨ ਸੁਖਜੀਤ ਸਿੰਘ ਔਰ ਅਮਨਦੀਪ ਸਿੰਘ, ਪਵਨ ਕੁਮਾਰ, ਇਸੇ ਤਰ੍ਹਾਂ ਕਿਰਪਾਲ ਸਿੰਘ, ਦਵਿੰਦਰ ਭੱਟੀ, ਉਹਨਾਂ ਸਾਰਿਆਂ ਨੇ ਇਸ ਪ੍ਰਦਰਸ਼ਨ ਨੂੰ ਸੰਬੋਧਨ ਕਰਦਿਆਂ ਸਰਕਾਰ ਨੂੰ ਫਿਰ ਤਾੜਨਾ ਕੀਤੀ ਵੀ ਜੇ ਮੰਗਾਂ ਨਾ ਮੰਨੀਆਂ ਤੇ ਸੰਘਰਸ਼ ਤੇਜ਼ ਕੀਤਾ ਜਾਊਗਾ। ਖਾਸ ਕਰਕੇ ਇਸ ਮੌਕੇ ਮੁਲਾਜ਼ਮਾਂ ਨੇ ਏਡੀਸੀ ਜਲੰਧਰ ਦੇ ਏਡੀਸੀ ਰਾਹੀਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਤੇ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਨੂੰ ਮੈਮੋਰੰਡਮ ਭੇਜੇ ਨੇ, ਜਿਹਦੇ 'ਚ ਵਿਸ਼ੇਸ਼ ਤੌਰ ਤੇ ਪੁਰਾਣੀ ਪੈਨਸ਼ਨ ਬਹਾਲ ਕਰਨ ਦੀ ਮੰਗ ਕੀਤੀ ਹੈ, ਜਿਹਦੇ ਵਿੱਚ ਇਹ ਗੱਲ ਕਹੀ ਗਈ ਹੈ ਵੀ ਖਾਸ ਕਰਕੇ ਆਮ ਆਦਮੀ ਪਾਰਟੀ ਨੇ ਚੋਣਾਂ ਤੋਂ ਪਹਿਲਾਂ ਵਾਅਦਾ ਕੀਤਾ ਸੀ ਵੀ ਜੇ ਸਾਡੀ ਸਰਕਾਰ ਬਣ ਗਈ ਤੇ ਫਿਰ ਪੰਜਾਬ ਦੇ ਮੁਲਾਜ਼ਮਾਂ ਨੂੰ ਪੁਰਾਣੀ ਪੈਨਸ਼ਨ ਦੇ ਦਿੱਤੀ ਜਾਊਗੀ, ਨਵੀਂ ਪੈਨਸ਼ਨ ਤੋਂ ਛੁਟਕਾਰਾ ਦਵਾਇਆ ਜਾਵੇਗਾ। ਪਰ ਇਸ ਮੈਮੋਰੰਡਮ 'ਚ ਰੋਸ ਪ੍ਰਗਟ ਕੀਤਾ ਵੀ ਦਸੰਬਰ 2022 ਵਿੱਚ ਪੰਜਾਬ ਸਰਕਾਰ ਵੱਲੋਂ ਇਹਦੇ ਸਬੰਧ ਵਿੱਚ ਨੋਟੀਫਿਕੇਸ਼ਨ ਜਾਰੀ ਕਰਨ ਦੇ ਬਾਵਜੂਦ ਹਾਲੇ ਤੱਕ ਪੁਰਾਣੀ ਪੈਨਸ਼ਨ ਬਹਾਲ ਨਹੀਂ ਕੀਤੀ, ਜਿਹਦੇ ਕਰਕੇ ਮੁਲਾਜ਼ਮਾਂ ਵਿੱਚ ਵੱਡੇ ਪੱਧਰ ਤੇ ਰੋਸ ਹੈ। ਇੱਕ ਹੋਰ ਖਬਰ ਹੈ, ਉਹ ਮੁਲਾਜ਼ਮ ਤਾਂ ਨਹੀਂ, ਮੁਲਾਜ਼ਮ ਬਣਨਾ ਚਾਹੁੰਦੇ ਨੇ ਬੇਰੁਜ਼ਗਾਰ। ਬੇਰੁਜ਼ਗਾਰਾਂ ਨੇ ਇੱਕ ਵੱਖਰੇ ਤਰ੍ਹਾਂ ਦਾ ਪ੍ਰੋਗਰਾਮ ਉਲੀਕ ਦਿੱਤਾ। ਖਾਸ ਕਰਕੇ ਬੇਰੁਜ਼ਗਾਰ ਸਾਂਝਾ ਮੋਰਚਾ ਨੇ ਇਹ ਗੱਲ ਕਹੀ ਹੈ ਵੀ ਇਸ ਵੇਲੇ ਲੋੜ ਹੈ ਸਭ ਤੋਂ ਵੱਡੀ ਯੁੱਧ ਬੇਰੁਜ਼ਗਾਰੀ ਵਿਰੁੱਧ। ਪੰਜਾਬ ਸਰਕਾਰ ਨੇ ਯੁੱਧ ਨਸ਼ਿਆਂ ਵਿਰੁੱਧ ਸ਼ੁਰੂ ਕੀਤਾ, ਪਰ ਬੇਰੁਜ਼ਗਾਰ ਇਹ ਕਹਿੰਦੇ ਨੇ ਵੀ ਸਭ ਤੋਂ ਪਹਿਲਾਂ ਪੰਜਾਬ ਵਿੱਚ ਯੁੱਧ ਬੇਰੁਜ਼ਗਾਰੀ ਵਿਰੁੱਧ ਚੱਲਣਾ ਚਾਹੀਦਾ। ਔਰ ਇਹਦੇ ਸੰਬੰਧ ਵਿੱਚ ਪੰਜਾਬੀ ਯੂਨੀਵਰਸਿਟੀ ਤੋਂ ਬੇਰੁਜ਼ਗਾਰਾਂ ਨੇ ਇਹ ਮੁਹਿੰਮ ਵੀ ਸ਼ੁਰੂ ਕਰਤੀ ਹੈ। ਔਰ ਸਾਂਝੇ ਮੋਰਚੇ ਦੇ ਆਗੂ ਸੁਖਵਿੰਦਰ ਸਿੰਘ ਢਿਲਵਾਂ ਨੇ ਜਿਹੜੀ ਗੱਲ ਕਹੀ ਹੈ, ਉਹਨਾਂ ਨੇ ਤਰਕ ਦਿੱਤਾ ਵੀ ਪੰਜਾਬ ਵਿੱਚ ਨਸ਼ਾ, ਵੱਡੇ ਪੱਧਰ ਤੇ ਜਿਹੜਾ ਪ੍ਰਵਾਸ ਹੋ ਰਿਹਾ ਔਰ ਖਾਸ ਕਰਕੇ ਨੌਜਵਾਨਾਂ ਵਿੱਚ ਜਿਹੜਾ ਮਾਨਸਿਕ ਤਣਾਅ ਪੈਦਾ ਹੋ ਰਿਹਾ, ਜਿਹਦੇ ਕਰਕੇ ਉਹ ਨਸ਼ਿਆਂ ਦੇ ਰਾਹ ਪੈ ਰਹੇ ਨੇ। ਔਰ ਨਾਲ ਇਹ ਵੀ ਗੱਲ ਕਹੀ ਹੈ ਵੀ ਜਿਹੜੀਆਂ ਪੰਜਾਬ 'ਚ ਲੁੱਟਾਂ ਖੋਹਾਂ ਹੋ ਰਹੀਆਂ ਨੇ, ਸਟਰੀਟ ਕ੍ਰਾਈਮ ਹੋ ਰਿਹਾ ਛੋਟਾ ਛੋਟਾ, ਔਰ ਇਹ ਵੀ ਗੱਲ ਕਹੀ ਹੈ ਜਿਹੜਾ ਗੈਂਗਸਟਰਵਾਦ ਪੰਜਾਬ 'ਚ ਫੈਲਦਾ ਜਾ ਰਿਹਾ, ਉਹਦਾ ਮੁੱਖ ਕਾਰਨ ਬੇਰੁਜ਼ਗਾਰੀ ਹੈ, ਕਿਉਂਕਿ ਬੇਰੁਜ਼ਗਾਰ ਜਦੋਂ ਆਪਣੀਆਂ ਡਿਗਰੀਆਂ, ਆਪਣੇ ਡਿਪਲੋਮੇ, ਆਪਣੇ ਸਰਟੀਫਿਕੇਟ ਲੈ ਕੇ ਸੜਕਾਂ ਤੇ ਵਿਹਲੇ ਘੁੰਮਦੇ ਨੇ ਤੇ ਉਹਨਾਂ ਨੂੰ ਨੌਕਰੀਆਂ, ਰੁਜ਼ਗਾਰ ਨਹੀਂ ਮਿਲਦਾ, ਤੇ ਫਿਰ ਉਹ ਫਰਸਟ੍ਰੇਟ ਹੋ ਕੇ, ਪਰੇਸ਼ਾਨ ਹੋ ਕੇ ਕੋਈ ਨਸ਼ਿਆਂ ਦੇ ਰਾਹ ਪੈ ਜਾਂਦਾ, ਕੋਈ ਕ੍ਰਾਈਮ ਦੇ ਰਾਹ ਪੈ ਜਾਂਦਾ ਤੇ ਕੋਈ ਕਹਿੰਦਾ ਮੈਂ ਕੈਨੇਡਾ ਅਮਰੀਕਾ ਜਾਵਾਂ, ਉਹ ਪ੍ਰਵਾਸ ਵਾਲੇ ਰਸਤੇ ਪੈ ਜਾਂਦਾ। ਇਸ ਲਈ ਸੁਖਵਿੰਦਰ ਸਿੰਘ ਢਿਲਵਾਂ ਨੇ ਇਹ ਹਾਕ ਮਾਰੀ ਹੈ, ਇਹ ਅਪੀਲ ਕੀਤੀ ਹੈ ਵੀ ਸਭ ਤੋਂ ਪਹਿਲਾਂ ਸਾਨੂੰ ਯੁੱਧ ਬੇਰੁਜ਼ਗਾਰੀ ਵਿਰੁੱਧ ਸ਼ੁਰੂ ਕਰਨਾ ਚਾਹੀਦਾ ਹੈ ਔਰ ਬੇਰੁਜ਼ਗਾਰਾਂ ਨੇ ਇਹ ਮੁਹਿੰਮ ਚਲਾ ਵੀ ਦਿੱਤੀ ਹੈ। ਸੋ ਪੰਜਾਬ ਦੇ ਮੁਲਾਜ਼ਮ, ਪੰਜਾਬ ਦੇ ਪੈਨਸ਼ਨਰ ਵੱਡੇ ਪੱਧਰ ਤੇ ਸੰਘਰਸ਼ ਕਰਦੇ ਆ ਰਹੇ ਨੇ, ਪਰ ਜਦੋਂ ਇਸ ਬਜਟ ਵਿੱਚੋਂ ਉਹਨਾਂ ਨੂੰ ਕੁਝ ਨਹੀਂ ਦਿਸਿਆ ਤੇ ਹੁਣ ਸਾਰੇ ਵੱਖ-ਵੱਖ ਢੰਗ ਨਾਲ ਸੰਘਰਸ਼ ਕਰਨ ਲਈ ਮਜਬੂਰ ਹੋ ਰਹੇ ਨੇ।